ਤਰਨਤਾਰਨ ਜਿਮਨੀ ਚੋਣ ਵਿੱਚ ਆਮ ਆਦਮੀ ਪਾਰਟੀ ਨੇ ਪ੍ਰਾਪਤ ਕੀਤੀ ਵੱਡੀ ਲੀਡ, ਜਿਸ ਦੀ ਖੁਸ਼ੀ ਵਿੱਚ ਸਰਦੂਲਗੜ੍ਹ ਦੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਵੰਡੇ ਲੱਡੂ। ਇਸ ਮੌਕੇ ਆਪ ਆਗੂਆਂ ਨੇ ਕੀ ਕਿਹਾ, ਆਓ ਸੁਣਦੇ ਹਾਂ ਇਸ ਰਿਪੋਰਟ ਦੇ ਵਿੱਚ।
ਆਪ ਤੁਸੀਂ ਲਾਈ ਜਾਇਓ, ਮੈਂ ਤਾਂ ਕੀ ਲਾਉਣਾ, ਫੋਟੋ ਤੁਹਾਡੀ ਨਹੀਂ ਹੋਣੀ।
ਘੇਰਾ ਖੁੱਲਾ ਕਰ ਲਓ ਭਾਈ, ਖੁੱਲੇ ਖੁੱਲੇ ਹੋ ਜਾਓ ਸਾਰੇ ਜਾਣੇ। ਮਾੜੇ ਖੁੱਲੇ ਹੋ ਜਾਓ ਜੀ, ਘੇਰਾ ਖੁੱਲਾ ਕਰ ਲਓ ਸਾਰੇ ਜਾਣੇ। ਉਹ ਤੁਸੀਂ ਵੀ ਆ ਜਾਓ, ਆਓ ਆ ਜਾਓ, ਆ ਜਾਓ, ਮੂੰਹ ਮਿੱਠਾ ਕਰਾਈਏ ਸਾਰਿਆਂ ਨੂੰ ਭਾਈ, ਛਕਾਓ।
ਬਾਬਾ ਜੀ ਇੱਕ
ਲੈ ਲੈ ਪ੍ਰਧਾਨ ਯਾਰ, ਤੇਰਾ ਹੀ ਮੂੰਹ ਮਿੱਠਾ ਕਰਾਈਏ, ਕੋਈ ਗੱਲ ਨਹੀਂ। ਸਾਡੇ ਬਿਰਸਾ ਸਿੰਘ ਜੀ ਦਾ ਵੀ ਕਰਾਓ ਯਾਰ ਮੂੰਹ ਮਿੱਠਾ, ਸਿਆਣਾ ਬੰਦਾ। ਪ੍ਰਧਾਨ ਜੀ ਆ ਜਾਓ, ਤੁਸੀਂ ਵੀ ਆ ਜਾਓ, ਦਰਸ਼ਨ ਸਿੰਘ ਜੀ ਆ ਜਾਓ, ਆ ਜਾਓ।
ਓਕੇ।
ਤੇਰੀ ਬਾਈ ਚਲੋ ਸਾਰਿਆਂ ਨੂੰ ਦੇਣਾ ਨਹੀਂ ਭਾਈ, ਖਵਾਈ ਤੋਂ ਫੋਟੋ ਕਰਨੀ ਕਿਸੇ ਦੀ।
ਸ਼ੂਗਰ ਦਾ ਚੱਕ ਲਿਓ।
ਆਜੋ ਆਜੋ ਯਾਰ, ਇਹਨਾਂ ਦੇ ਕਰਾ ਦੋ ਵਰਗਿਆਂ ਦੇ। ਆਜੋ ਭਾਈ, ਆਜੋ।
ਆ ਜਾ ਭਰਾਵਾ ਸਾਰਾ।
ਆਜੋ ਬਾਈ, ਆਜੋ ਆਜੋ ਆਜੋ। ਆਜੋ ਬਈ, ਆਜੋ। ਪ੍ਰਧਾਨ ਤੁਹਾਡੇ ਪਿੱਛੇ ਰਹਿ ਗਿਆ, ਪ੍ਰਧਾਨ ਜੀ ਸਾਹਿਬ ਠੀਕ ਹੋ? ਆ ਲਓ ਜੀ। ਲਓ ਬਈ। ਲੈ ਕਰ ਵੀ ਫੋਟੋ।
ਕੀ ਆਖਿਆ ਸੀਗਾ ਪੈਰਿਸ 'ਚ ਵੀ ਆਪਾਂ ਕੰਮ ਕਰਨਾ ਇੱਕ
ਆਮ ਆਦਮੀ ਪਾਰਟੀ ਜਿੰਦਾਬਾਦ। ਭਗਵੰਤ ਤੇਰੀ ਸੋਚ ਤੇ, ਭਗਵੰਤ ਸਿੰਘ ਮਾਨ ਤੇਰੀ ਸੋਚ ਤੇ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਅਰਵਿੰਦ ਕੇਜਰੀਵਾਲ ਜਿੰਦਾਬਾਦ। ਅਰਵਿੰਦ ਤੇਰੀ ਸੋਚ ਤੇ, ਅਰਵਿੰਦ ਤੇਰੀ ਸੋਚ ਤੇ, ਭਗਵੰਤ ਸਿੰਘ ਮਾਨ ਤੇਰੀ ਸੋਚ ਤੇ, ਭਗਵੰਤ ਸਿੰਘ ਮਾਨ ਤੇਰੀ ਸੋਚ ਤੇ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ।
ਸਰਦਾਰ ਗੁਰਪ੍ਰੀਤ ਸਿੰਘ ਜੀ ਬਣਾਵਾਲੀ ਐਮਐਲਏ
ਜਿੰਦਾਬਾਦ। ਲਓ ਜੀ।
ਪ੍ਰਧਾਨ ਜੀ, ਅੱਜ ਤਰਨਤਾਰਨ ਦੀਆਂ ਜਿਮਨੀ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਇੱਕ ਵੱਡੀ ਜਿੱਤ ਪ੍ਰਾਪਤ ਕਰੀ ਹੈ, ਤੁਸੀਂ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਮੀਡੀਆ ਧੰਨਵਾਦ ਕਰਦਾ ਜਿਹੜਾ ਤੁਸੀਂ ਆ ਕੇ ਸਾਡੇ ਇਸ ਖੁਸ਼ੀ ਦੇ ਮਾਹੌਲ ਦੇ ਵਿੱਚ ਵੀ ਪੂਰੀ ਕਵਰਿੰਗ ਕਰ ਰਹੇ ਹੈ। ਫਤਿਹ ਅਰਜ਼ ਕਰਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਤਰਨਤਾਰਨ ਦੀ ਸਾਡੀ ਜਿਮਨੀ ਚੋਣ ਦੀ ਜਿੱਤ ਹੋਈ ਹੈ, ਉਹ ਸਾਰੇ ਪੰਜਾਬ ਦੀ ਜਿੱਤ ਹੈ।
ਕਿਉਂਕਿ ਉਸ ਚੋਣ ਦੇ ਵਿੱਚ ਸਾਰੀ ਪੋਲੀਟੀਕਲ ਪਾਰਟੀਆਂ ਉਹ ਸਾਰੇ ਇਹ ਗੱਲ ਦਰਸਾਉਂਦੀਆਂ ਸੀ ਵੀ ਇਹ ਸਤਾਈ ਦੀ ਚੋਣ ਨੂੰ ਸਰਮਤ ਹੈ। ਇਸ ਲਈ ਮੈਂ ਸਮਝਦਾ ਵੀ ਅਸੀਂ ਉਹ ਚੋਣ ਜਿੱਤ ਕੇ ਵੀ ਸਤਾਈ ਦਾ ਨੰਬਰ ਸਾਡੇ ਆਮ ਪਾਰਟੀ ਦਾ ਪੈ ਗਿਆ। ਔਰ ਜੋ ਉਹ ਵੋਟਾਂ ਪਈਆਂ ਨੇ ਆਮ ਪਾਰਟੀ ਨੂੰ, ਉਹ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ ਉਹਨਾਂ ਦੀ ਸੋਚ ਹੈ, ਕੇਜਰੀਵਾਲ ਦੀ ਸੋਚ ਹੈ ਵੀ ਅਸੀਂ ਦੱਬੇ ਕੁੱਲ ਲੋਕਾਂ ਨੂੰ ਬਹਾਲ ਕਰਨਾ ਹੈ ਔਰ ਉਹਨਾਂ ਦੇ ਕੰਮਾਂ ਨੂੰ ਵੋਟਾਂ ਪਈਆਂ ਨੇ। ਕਿਉਂਕਿ ਪੰਜਾਬ ਦਾ ਮਾਹੌਲ ਪਹਿਲਾਂ ਠੀਕ ਨਹੀਂ ਸੀ, ਇਹਨਾਂ ਨੇ ਆ ਕੇ ਆਮ ਪਾਰਟੀ ਨੇ ਜੋ ਸੱਤਰ ਸਾਲ ਦਾ ਜ਼ਹਿਰ ਸੀ ਉਹ ਕੱਢਿਆ। ਸਾਡੇ ਇਸ ਇਲਾਕੇ ਵਿੱਚ ਉਦਾਹਰਨ ਹੈ ਮਾਨਖੇੜੇ ਦੀ, ਸੰਘੇ ਦੀ, ਉੱਥੋਂ ਦੇ ਸਾਡੇ ਕਿਸਾਨ ਵੀਰਾਂ ਨੇ ਜੋ ਖਾਲੇ ਵਾਹਤੇ ਸੀ, ਹੁਣ ਉਹ ਖਾਲੇ ਦੁਆਰੇ ਪਏ ਹੈ। ਔਰ ਇੱਕ ਸਭ ਤੋਂ ਵੱਡੀ ਗੱਲ ਇਹ ਹੈ ਵੀ ਸੂਬੇ ਦੇ ਵਿੱਚ ਪਹਿਲਾ ਮੋਗਾ ਔਰ ਲਾਸਟ ਮੋਗਾ ਇੱਕੋ ਜਿਹਾ ਪਾਣੀ ਹੈ। ਇਸ ਲਈ ਸਾਡੇ ਪਾਰਟੀ ਦੇ ਕੰਮਾਂ ਨੂੰ ਵੋਟਾਂ ਪਈਆਂ ਨੇ, ਸੋਚ ਨੂੰ ਵੋਟਾਂ ਪਈਆਂ ਨੇ, ਔਰ ਜੋ ਸੋਚਦੇ ਆ ਉਹ ਕਹਿੰਦੇ ਆ, ਜੋ ਕਹਿੰਦੇ ਆ ਉਹ ਕਰਦੇ ਆ। ਇਸ ਲਈ ਅਸੀਂ ਉੱਥੇ ਜਿੱਤ ਪ੍ਰਾਪਤ ਕੀਤੀ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਪਹਿਲਾਂ ਤਾਂ ਜਿੰਨਾ ਵੀ ਤੁਸੀਂ ਸਾਡੇ ਮੀਡੀਆ ਵਾਲੇ ਭਰਾ ਇੱਥੇ ਪਹੁੰਚੋ, ਤੁਹਾਡਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਹੈ, ਸਵਾਗਤ ਹੈ। ਦੂਸਰਾ, ਜਿਹੜੀ ਆਪਾਂ ਜਿੱਤ ਦੀ ਗੱਲ ਕਰਦੇ ਹਾਂ, ਜਿਵੇਂ ਮੇਰੇ ਤੋਂ ਪਹਿਲਾਂ ਵੀ ਸਾਡੇ ਪ੍ਰਧਾਨ ਜੀ ਨੇ ਵੀ ਦੱਸਿਆਗਾ ਵੀ ਆਮ ਹੀ ਇਹ ਧਾਰਨਾ ਸੀ, ਕਿਹਾ ਜਾਂਦਾ ਸੀ ਕਿ ਜੋ ਪਹਿਲਾਂ ਪਹਿਲਾਂ ਤਾਂ ਵੀ ਹਵਾ 'ਚ ਜਿੱਤ ਹੋ ਗਈ ਆਮ ਆਦਮੀ ਪਾਰਟੀ ਦੀ, ਹੁਣ ਪਤਾ ਲੱਗੂਗਾ ਵੀ ਜਿਵੇਂ ਆਪਾਂ ਕਹਿ ਦਈਏ ਵੀ ਕਹਿੰਦੇ ਸੀ ਇਹ ਫਾਈਨਲ ਰਾਊਂਡ ਹੈ, ਜਿਹੜੀ ਟੀਮ ਇੱਥੋਂ ਜਿੱਤੂਗੀ ਵੀ ਅੱਗੇ ਸਤਾਈ ਦਾ ਉਹ 'ਤੇ ਪੂਰਾ ਅਸਰ ਪੈਣਾ। ਹੁਣ ਅੱਜ ਵਾਲੇ ਨਤੀਜੇ ਵੀ ਤੁਸੀਂ ਆਪ ਦੇਖ ਲਏ ਤੇ ਆਉਣ ਵਾਲਾ ਸੀ ਅੱਗੇ ਸਤਾਈ ਦਾ ਵੀ ਨਹੀਂ ਕਹਿੰਦੇ। ਇਹ ਤਾਂ ਹੁਣ ਲੋਕਾਂ ਨੇ ਆਪ ਹੀ ਤੈਅ ਕਰਨਾ ਵੀ ਕੀ ਹੋਣਾ। ਪਰ ਇੱਕ ਗੱਲ ਹੈ, ਮੈਂ ਇੱਥੇ ਪੰਜਾਬ ਦੇ ਲੋਕਾਂ ਨੂੰ ਵੀ ਵਧਾਈ ਦੇਣਾ ਚਾਹੁੰਦਾ ਸਾਰਿਆਂ ਨੂੰ, ਕਿਉਂਕਿ ਲੋਕ ਹੈ ਜਿਹੜੇ ਸਾਡੇ ਬਹੁਤ ਸਮਝਦਾਰੀ ਨਾਲ ਹੁਣ ਅੱਗੇ ਵਾਲਾ ਜੋ ਢਾਂਚਾ ਉਹਦੀ ਵਿਉਂਤਬੰਦੀ ਤਿਆਰ ਕਰਦੇ ਆ, ਕਿਉਂਕਿ ਹੁਣ ਜੋ ਲੋਕ ਹੈ ਹੁਣ ਕਿਸੇ ਦੀ ਕਿਸੇ ਪਿੱਛੇ ਕੱਟੜਤਾ ਨਹੀਂ ਹੈ, ਸਾਰੇ ਲੋਕ ਕੰਮ ਦੇਖ ਕੇ ਹੁਣ ਵੋਟਾਂ ਪਾਉਂਦੇ ਆ। ਜਿਵੇਂ ਕਿ ਪਹਿਲਾਂ ਬਹੁਤ ਹੁਣ ਕੂੜ ਪ੍ਰਚਾਰ ਕੀਤਾ ਗਿਆ ਸੀ ਕਿ ਜੀ ਇਹਨਾਂ ਨੇ ਧੱਕੇ ਕਰਤੇ, ਇਹ ਕਰਤਾ, ਉਹ ਕਰਤਾ, ਪਰ ਜਿਹੜੀ ਇੱਕ ਗੱਲ ਸੀ, ਸਾਡਾ ਉੱਥੇ ਜੋ ਚੋਣ ਪ੍ਰਚਾਰ ਚੱਲਦਾ ਸੀ, ਸਾਡੇ ਪਾਰਟੀ ਦੇ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਨੇ ਇੱਕੇ ਗੱਲ ਕਹੀ ਸੀ ਕਿ ਅਸੀਂ ਆਪਦੇ ਜੋ ਹੁਣ ਤੱਕ ਦੇ ਕੰਮ ਕੀਤੇ ਆ ਉਹਨਾਂ ਦਾ ਆਧਾਰ ਲੈ ਕੇ ਅੱਗੇ ਜਾਵਾਂਗੇ ਲੋਕਾਂ 'ਚ ਤੇ ਵੋਟਾਂ ਮੰਗਾਂਗੇ। ਉਹ ਲੋਕਾਂ ਦੀ ਮਰਜ਼ੀ ਹੈ, ਜੇ ਉਹਨਾਂ ਨੂੰ ਚੰਗਾ ਲੱਗੂ ਤਾਂ ਸਾਨੂੰ ਵੋਟਾਂ ਪਾ ਕੇ ਸਾਡਾ ਕੈਂਡੀਡੇਟ ਜਿਤਾ ਦੇਣਗੇ, ਜੇਕਰ ਨਹੀਂ ਪਾਉਣਗੇ ਤਾਂ ਵੀ ਉਹਨਾਂ ਦਾ ਸਿਰ ਮੱਥੇ ਹੈ। ਮੈਂ ਸਾਰੇ ਸਾਡੇ ਤਰਨਤਾਰਨ ਦੇ ਜਿੰਨੇ ਵੀ ਸਾਡੇ ਵੋਟਰ ਵੀਰ ਸੀ, ਇਲਾਕਾ ਵਾਸੀ, ਸਾਰੇ ਭਰਾਵਾਂ ਦਾ ਧੰਨਵਾਦ ਕਰਦਾ ਤੇ ਖਾਸ ਮੈਂ ਸਾਡੇ ਹਲਕੇ ਦੇ ਐਮ ਐਲ ਏ ਸਾਹਿਬ ਨੇ ਕਿ ਜੇ ਇਹ ਕਹਿ ਦਈਏ ਵੀ ਅਸੀਂ ਹੁਣ ਉਹਨਾਂ ਦੀ ਮੂੰਹੋਂ ਵਡਿਆਈ ਨਹੀਂ, ਹੁਣ ਤਾਂ ਜੇ ਆਪਾਂ ਕਹਿ ਦਈਏ ਉਹਨਾਂ ਦਾ ਰਿਕਾਰਡ ਹੀ ਆਪ ਬੋਲਦਾ। ਜਿੱਥੇ ਵੀ ਜਾਂਦੇ ਨੇ, ਪਹਿਲਾਂ ਜੋ ਜਿਮਨੀ ਚੋਣਾਂ ਹੋਈਆਂ ਜਾਂ ਹੋਰ ਵੀ ਜੋ ਚੋਣਾਂ ਨੇ, ਉਹਨਾਂ ਦੀ ਡਿਊਟੀ ਲੱਗਦੀ ਆ, ਉਹ ਬਹੁਤ ਸੋਹਣੇ ਨਤੀਜੇ ਆਪਣੇ ਉੱਥੇ ਦਿਖਾਉਂਦੇ ਆ। ਜਿਹੜੇ ਏਰੀਏ 'ਚ ਉਹਨਾਂ ਦੀ ਇਸ ਵਾਰ ਵੀ ਡਿਊਟੀ ਲਾਈ ਗਈ ਸੀ, ਇੱਥੋਂ ਅੱਜ ਤੱਕ ਕਦੇ ਹੋਰ ਕਿਸੇ ਦੀ ਵੋਟ ਨਹੀਂ ਵਧੀ ਸੀ। ਐਮ ਐਲ ਏ ਸਾਹਿਬ ਨੇ ਆਪਣੀ ਮਿਹਨਤ ਸਦਕਾ ਉਹ ਵੋਟ ਵਧਾਈ ਹੈ। ਤੇ ਅਸੀਂ ਸਾਰੇ ਸਾਡੇ ਵੀਰ ਜਿੰਨੇ ਇੱਥੇ ਖੜੇ ਨੇ, ਇਹ ਭਰਾਵਾਂ ਨੇ ਸਾਰਿਆਂ ਨੇ ਉੱਥੇ ਤਰਨਤਾਰਨ ਜਾ ਕੇ ਆਪਣੀ ਡਿਊਟੀ ਨਿਭਾਈ ਹੈ। ਮੈਂ ਸਾਰੇ ਸਾਡੇ ਜੋ
ਯੋਧੇ ਇਹਨਾਂ ਨੂੰ ਸਾਰਿਆਂ ਦਾ, ਭਰਾਵਾਂ ਦਾ ਧੰਨਵਾਦ ਕਰਦਾ ਕਿ ਤੁਸੀਂ ਉੱਥੇ ਜਾ ਕੇ ਆਪਣਾ ਜੋ ਯੋਗਦਾਨ ਪਾਇਆ, ਮਿਹਨਤ ਕੀਤੀ, ਉਸ ਨੂੰ ਪ੍ਰਮਾਤਮਾ ਨੇ ਰੰਗ ਭਾਗ ਲਾਏ। ਤੇ ਅਸੀਂ ਅੱਗੇ ਵੀ ਸਾਰੇ ਇਲਾਕਾ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ ਇਹ ਯਕੀਨ ਦਿਵਾਉਣੇ ਆ ਕਿ ਜਿੰਨਾ ਵੀ ਹੋ ਸਕਿਆ ਅਸੀਂ ਸੱਚ ਦੇ ਰਾਹ ਤੇ ਚੱਲ ਕੇ ਆਪਣੀ ਸੇਵਾ ਕਰਾਂਗੇ। ਹੋ ਸਕਦਾ ਕੰਮ ਘੱਟ ਵੀ ਹੋ ਜਾਣ, ਪਰ ਕੰਮ ਹੈ ਜਿਹੜੇ ਸਾਡੇ ਸੱਚਾਈ ਦੇ ਆਧਾਰ ਤੇ ਹੋਣਗੇ, ਕਿਸੇ ਨਾਲ ਊਚ ਨੀਚ ਨਹੀਂ ਹੋ, ਭਾਈਚਾਰਾ ਬਣਾ ਕੇ ਰੱਖਾਂਗੇ। ਧੰਨਵਾਦ ਜੀ।
ਸਭ ਤੋਂ ਪਹਿਲਾਂ ਮੈਂ ਖਾਸ ਕਰ ਤਰਨਤਾਰਨ ਦੇ ਲੋਕਾਂ ਨੂੰ, ਵੋਟਰਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਜਿਨ੍ਹਾਂ ਨੇ ਕਿ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਜਿਤਾ ਕੇ ਪਹਿਲੇ ਨੰਬਰ ਤੇ ਲਿਆਂਦਾ। ਸੋ ਬਾਕੀ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਅਤੇ ਸਾਡੇ ਐਮਐਲਏ ਗੁਰਪ੍ਰੀਤ ਜੀਆਂ ਦੀ ਜੋ ਮਿਹਨਤ ਸਦਕਾ ਇਹ ਰਿਜ਼ਲਟ ਆਏ ਆ। ਆਪਾਂ ਟੀਵੀ ਤੇ ਦੇਖਦੇ ਹੀ ਆ ਆਪਣੇ ਸੀਐਮ ਸਾਹਿਬ ਨੂੰ ਬੋਲਦਿਆਂ ਨੂੰ, ਉਹ ਹਮੇਸ਼ਾ ਸੱਚ ਬੋਲਦੇ ਆ। ਉਹ ਕੋਈ ਵੀ ਉਹਨਾਂ ਦੀ ਤੁਸੀਂ ਸਪੀਚ ਸੁਣ ਲਿਓ ਜਾਂ ਉਹਨਾਂ ਨੇ ਕਿਸੇ ਬਾਰੇ ਵੀ ਬੋਲਿਆ, ਉਹ ਸਹੀ ਬੋਲਿਆ। ਉਹਨਾਂ ਦੇ ਕਾਰਨ ਕਰਕੇ ਹੀ ਤਰਨਤਾਰਨ ਦੀ ਸੀਟ ਹੈ ਉਹ ਆਪਾਂ ਜਿੱਤੀ ਹੈ। ਮੈਥੋਂ ਪਹਿਲਾਂ ਵੀ ਬੁਲਾਰਿਆਂ ਨੇ ਕਿਹਾ ਵੀ ਇਹ ਜਿਹੜਾ ਹੈਗਾ ਨਤੀਜਾ ਫਾਈਨਲ ਹੈ। ਇਹ ਉਹਨਾਂ ਨੇ ਵੀ ਕਿਹਾ ਸੀ, ਵਿਰੋਧੀ ਪਾਰਟੀਆਂ ਨੇ, ਵੀ ਅਸੀਂ ਦੇਖਾਂਗੇ ਤਰਨਤਾਰਨ ਵੇਲੇ ਵੀ ਆਮ ਆਦਮੀ ਪਾਰਟੀ ਕਿਵੇਂ ਜਿੱਤਦੀ ਹੈ। ਇਹਨਾਂ ਨੇ ਜਿੱਤ ਕੇ ਇਹ ਸਾਬਤ ਕਰਤਾ ਵੀ ਪੰਜਾਬ ਦੇ ਵਿੱਚ ਜਿਹੜੇ ਸਤਾਈ ਦੇ ਇਲੈਕਸ਼ਨ ਆਉਣਗੇ, ਉਹਦੇ ਵਿੱਚ ਇੱਕ ਵਾਰ ਫੇਰ ਸਰਦਾਰ ਭਗਵੰਤ ਸਿੰਘ ਮਾਨ ਜੀ ਬਾਜੀ ਮਾਰਨਗੇ। ਸਾਰੇ ਮੇਰੇ ਵੀਰਾਂ ਨੂੰ, ਵੋਟਰ ਭਰਾਵਾਂ ਨੂੰ, ਸਰਦੂਲਗੜ੍ਹ ਦੇ ਜਿੰਨੇ ਵੀ ਸਾਡੇ ਐਮਸੀ ਹੈ ਜਾਂ ਸਾਡੇ ਵਰਕਰ ਹੈ, ਇੱਥੇ ਇਕੱਠੇ ਹੋਏ ਆ, ਲੱਡੂ ਵੰਡੇ ਆ, ਬਹੁਤ ਖੁਸ਼ੀ ਹੈ ਤੇ ਲੱਖ ਲੱਖ ਵਧਾਈਆਂ ਦਿੰਦੇ ਆ ਅਸੀਂ ਨਗਰ ਨਗਰ ਵਾਸੀਆਂ ਨੂੰ ਸਾਰਿਆਂ ਨੂੰ। ਧੰਨਵਾਦ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜੀ ਜਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਹੋਈ ਹੈ, ਤੁਸੀਂ ਵੀ ਇੱਥੇ ਪਹੁੰਚੇ ਹੋ, ਸਰਦੂਲਗੜ੍ਹ ਦੇ ਵਿੱਚ ਲੱਡੂ ਵੰਡੇ ਜਾ ਰਹੇ ਆ, ਕੀ ਕਹਿਣਾ ਚਾਹੋਗੇ?
ਅ, ਅਸੀਂ ਇਹ ਕਹਿਣਾ ਚਾਹੁੰਦੇ, ਸਭ ਤੋਂ ਪਹਿਲਾਂ ਤਾਂ ਧੰਨਵਾਦ ਅ, ਮੀਡੀਆ ਦਾ, ਉਸ ਤੋਂ ਬਾਅਦ ਸਾਰੇ ਅ, ਤਰਨ ਤਾਰਨ ਦੇ ਵੋਟਰਾਂ ਦਾ ਧੰਨਵਾਦ ਹੈ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹਰਮੀਤ ਸਿੰਘ ਸੰਧੂ ਨੂੰ ਇੱਕ ਵੱਡੀ ਲੀਡ ਦੇ ਉੱਤੇ ਜਿਤਾਇਆ ਹੈ। ਤੇ ਇਸ ਆਧਾਰ ਦੇ ਉੱਤੇ ਜੋ ਸਰਦਾਰ ਭਗਵੰਤ ਸਿੰਘ ਸਿੰਘ ਮਾਨ ਸੀਐਮ ਦੇ ਅ, ਕੰਮਾਂ ਦੇ ਉੱਤੇ ਜਾਂ ਅਰਵ- ਅਰਵਿੰਦ ਕੇਜਰੀਵਾਲ ਜੀ ਦੇ ਅ, ਨੀਤੀਆਂ ਦੇ ਉੱਤੇ ਮੋਹਰ ਲਾਈ ਹੈ, ਚਾਹੇ ਉਹ ਅ, ਸੜਕਾਂ ਦੇ ਕੰਮ ਕੀਤੇ ਹੋਣ, ਚਾਹੇ ਐਮੀਨੈਂਸ ਸਕੂਲ ਤੇ ਚਾਹੇ ਉਹ ਅ, ਮੁਹੱਲਾ ਕਲੀਨਿਕਾਂ ਦੇ ਆਧਾਰ ਦੇ ਉੱਤੇ ਲੋਕਾਂ ਨੇ ਵੋਟ ਪਾਈ ਹੈ ਤੇ ਅ, ਮ- ਹਲਕਾ ਨਿਵਾਸੀਆਂ ਨੇ ਮੋਹਰ ਲਾਈ ਹੈ ਇੱਕ ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਦੇ ਉੱਤੇ ਤੇ ਇੱਕ ਵੱਡੀ ਲੀਡ ਦਿੱਤੀ ਹੈਗੀ। ਵਾਹਿਗੁਰੂ ਖਾਲਸਾ।